ਦੋਸਤੋ, ਅਸੀਂ ਪਿਛਲੇ ਸਮੇਂ ਤੋਂ ਕਾਫੀ ਦੇਖਦੇ ਹਾਂ ਸਿਆਸਤ ਦੇ ਵਿੱਚ ਬੜੀ ਰੱਦੋ ਬਦਲ ਹੋ ਰਹੀ ਹੈ। ਰੱਦੋ ਬਦਲ ਹੋਣਾ ਸੁਭਾਵਿਕ ਆ, ਕਿਉਂਕਿ ਜਦੋਂ ਵੀ ਇਲੈਕਸ਼ਨ ਆਉਂਦੀ, ਇਲੈਕਸ਼ਨ ਕੋਈ ਵੀ ਹੋਵੇ, ਉਹਦੇ ਵਿੱਚ ਹਮੇਸ਼ਾ ਹਰ ਵਾਰ ਰੱਦੋ ਬਦਲ ਹੁੰਦੀ ਹੈ। ਪਰ ਇਸ ਵਾਰ ਜਿਹੜੀ ਰੱਦੋ ਬਦਲ ਹੋਈ ਹੈ, ਬੜੀ ਇਤਿਹਾਸਕ ਹੋਈ ਹੈ, ਕਿਉਂਕਿ ਪਿਛਲੀ ਵਾਰ ਲੋਕਾਂ ਦਾ ਰਾਏ ਹੁੰਦੀ ਸੀ ਵੀ ਉਸ ਨੂੰ ਪਾਰਟੀ ਨੇ, ਕਿਸੇ ਪਾਰਟੀ ਨੇ ਕੋਈ ਉਹਦਾ ਕੰਮ ਨਹੀਂ ਕੀਤਾ ਜਾਂ ਪਾਰਟੀ ਨੇ ਉਹਨੂੰ ਅਣਗੌਲਿਆ ਕੀਤਾ, ਅਣਦੇਖਾ ਕੀਤਾ, ਤਾਂ ਉਹ ਪਾਰਟੀ ਛੱਡ ਕੇ ਗਿਆ। ਪਰ ਇਸ ਵਾਰ ਜਿਹੜੀ ਰੱਦੋ ਬਦਲ ਹੋਈ ਆ, ਮੌਜੂਦਾ ਪਾਰਟੀ ਦੇ ਵਿੱਚੋਂ ਜਿਹੜੇ ਇਸ ਵੇਲੇ ਸੰਸਦ ਸੇ, ਵਿਧਾਇਕ ਸੀ, ਉਹਨਾਂ ਨੇ ਪਾਰਟੀ ਛੱਡੀ ਹੈ। ਸੋ ਇਹਨਾਂ ਸਾਰਾ ਸਵਾਲਾਤ ਨੂੰ ਲੈ ਕੇ ਅਸੀਂ ਅੱਜ ਗੱਲ ਕਰਦੇ ਹਾਂ ਸਾਬਕਾ ਕੈਬਨਿਟ ਮੰਤਰੀ ਸਰਦਾਰ sohan singh thandal ਉਹਨਾਂ ਦੇ ਨਾਲ, ਉਹ ਇਸ ਰੱਦੋ ਬਦਲ ਨੂੰ, ਸਿਆਸਤ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਰੱਦੋ ਬਦਲ ਨੂੰ ਕਿਸ ਤਰ੍ਹਾਂ ਦੇ। ਪਿਛਲੇ ਸਮੇਂ ਤੋਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਜਿਹੜੀਆਂ ਲੋਕ ਸਭਾ ਆ ਰਹੀਆਂ, ਜਿਹੜਾ ਵੱਖ-ਵੱਖ ਤਰੀਕਾਂ ਤੇ ਵੱਖ-ਵੱਖ ਭਾਰਤ ਦੇ ਸ਼ਹਿਰ 'ਚ ਹੋਣੇ ਨੇ, ਪੰਜਾਬ ਦੇ ਵਿੱਚ ਇੱਕ ਜੂਨ ਨੂੰ ਜਿਹੜੀ ਤੈਅ ਹੋਈ ਆ ਵੋਟਾਂ ਪੈਣੀਆਂ, ਤੇ ਉਹਨਾਂ ਦੇ ਮੱਦੇਨਜ਼ਰ ਰੱਦੋ ਬਦਲ ਪੰਜਾਬ ਦੀ ਸਿਆਸਤ 'ਚ ਬੜੀ ਰੱਦੋ ਬਦਲ ਹੋ ਰਹੀ ਆ, ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ?
ਦੇਖੋ ajnoha ਜੀ, ਹਿੰਦੁਸਤਾਨ ਦੇ ਅੰਦਰ ਸੰਵਿਧਾਨਕ ਤੌਰ ਤੇ ਸਾਡੀ ਪਾਰਲੀਮੈਂਟ ਦੀਆਂ, ਅਸੈਂਬਲੀ ਦੀਆਂ, ਕਾਰਪੋਰੇਸ਼ਨਾਂ ਦੀਆਂ, ਪੰਚਾਇਤਾਂ ਦੀਆਂ ਇਹ ਇਲੈਕਸ਼ਨਾਂ ਜਿਹੜੀਆਂ ਆ, ਹਰ ਪੰਜ ਸਾਲ ਦੇ ਬਾਅਦ ਟਨਿਓਰ ਬਾਅਦ ਇਹ ਵੋਟਾਂ ਹੁੰਦੀਆਂ ਤੇ ਹਰ ਸਟੇਟਾਂ ਦੇ ਵਿੱਚ ਔਰ ਦੇਸ਼ ਦੇ ਵਿੱਚ ਵੱਖ-ਵੱਖ ਪਾਰਟੀਆਂ ਜਿਹੜੀਆਂ ਆ ਇਹਦੇ ਵਿੱਚ ਪਾਰਟੀਸਪੇਟ ਕਰਦੀਆਂ ਔਰ ਹਿੰਦੁਸਤਾਨ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਜਿਹੜੀ ਹੈ ਉਹ ਮੰਨਿਆ ਗਿਆ। ਪਰ ਜਿਹੜੀ ਇਸ ਵਾਰੀ ਵੀਹ ਹਜ਼ਾਰ ਚੌਵੀ ਦੀ ਦੇਸ਼ ਦੀ ਨਵੀਂ ਪਾਰਲੀਮੈਂਟ ਬਣਨੀ ਆ, ਉਹਦੀ ਇਲੈਕਸ਼ਨ ਦੇਸ਼ ਵਿੱਚ ਸੱਤ ਪੜਾਵਾਂ ਦੇ ਵਿੱਚ ਉਹ ਹੋ ਰਹੀ ਆ ਔਰ ਪਹਿਲਾ ਪੜਾਅ ਜਿਹੜਾ ਲਗਭਗ ਉੱਥੇ ਵੋਟਾਂ ਪੈਣ ਦੀ ਤਿਆਰੀ ਉਹ ਇਸ ਵੇਲੇ ਹੋ ਗਈ ਆ। ਸੋ ਪੰਜਾਬ ਸੂਬਾ ਜਿਹਦੇ ਵਿੱਚ ਲਾਸਟ ਵਿੱਚ ਜਾ ਕੇ ਵੋਟਾਂ ਪੈਣੀਆਂ, ਪਹਿਲੀ ਜੂਨ ਨੂੰ ਵੋਟਾਂ ਪੈਣੀਆਂ, ਜਦ ਕਿ ਸੱਤ ਮਈ ਨੂੰ ਜਿਹੜਾ ਪ੍ਰੋਸੈਸ ਸਾਡਾ ਸ਼ੁਰੂ ਹੋ ਜਾਣਾ। ਪਹਿਲੇ ਜੂਨ ਨੂੰ ਵੋਟਾਂ ਪੈ ਕੇ ਤੇ ਚਾਰ ਜੂਨ ਨੂੰ ਰਿਜ਼ਲਟ ਜਿਹੜਾ ਉਹ ਆਉਣਾ। ਪਰ ਆਪਾਂ ਜਿੱਦਾਂ ਤੁਸੀਂ ਦੱਸੀ ਆ ਗੱਲ ਕਿ ਇੱਥੇ ਪਾਰਟੀਆਂ ਦੀ, ਕੈਂਡੀਡੇਟਾਂ ਦੀ ਜੋ ਰੱਦੋ ਬਦਲ ਹੋ ਰਹੀ ਆ, ਇਹ ਵੱਡੇ ਪੱਧਰ ਤੇ ਆ। ਇਸ ਵਾਰੀ ਤਾਂ ਪਤਾ ਨਹੀਂ ਲੱਗਦਾ ਕਿ ਕਿਹੜਾ ਬੰਦਾ ਰਾਤ ਨੂੰ ਕਿਹੜੀ ਪਾਰਟੀ ਵਿੱਚ ਸੌਂਦਾ ਤੇ ਉੱਠਦਾ ਕਿਹੜੀ ਪਾਰਟੀ ਦੇ ਵਿੱਚ ਆ, ਔਰ ਲੋਕਾਂ ਵਿੱਚ ਵੀ ਬਹੁਤ ਬੜਾ ਕਨਫਿਊਜ਼ਨ ਪੈਦਾ ਹੋਇਆ। ਹੁਣ ਗੱਲ ਸੋਚਣ ਸੋਚਣ ਵਾਲੀ ਇਹ ਹੈ ਕਿ ਇਹ ਕਿਉਂ ਹੋਇਆ। ਮੈਂ ਸਮਝਦਾ ਕਿ ਇਹਦੇ ਬਹੁਤ ਲੰਬਾ ਟਾਈਮ ਨਹੀਂ, ਥੋੜ੍ਹਾ ਟਾਈਮ ਪਹਿਲਾਂ ਜੇ ਆਪਾਂ ਪਿੱਛੇ ਨੂੰ ਝਾਤ ਮਾਰੀਏ, ਜਦੋਂ ਪੰਜਾਬ ਦੇ ਵਿੱਚ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇਹ ਸਰਕਾਰ ਜਦੋਂ ਬਣੀ ਆ ਤੇ ਇਹਦੇ ਕੋਲ ਵੀ ਬਹੁਤੇ ਆਪਣੇ ਕੇਡਰ ਨਹੀਂ ਸੀ। ਇਹਨੇ ਟਿਕਟਾਂ ਦੇਣ ਵੇਲੇ ਵੀ ਕੋਈ ਇਸ ਪਾਰਟੀ ਦਾ ਲੈ ਲਿਆ, ਉਸ ਪਾਰਟੀ ਦਾ ਲੈ ਲਿਆ, ਤੇ ਉਦੋਂ ਇਕੱਠੇ ਕਰਕੇ ਬੰਦੇ ਇਕੱਠੇ ਕਰ ਲਏ। ਤੇ ਆਮ ਇਹ ਪਾਰਟੀ ਕਹਿੰਦੀ ਸੀ ਕਿ ਅਸੀਂ ਆਮ ਲੋਕਾਂ ਦੀ ਪਾਰਟੀ ਹਾਂ ਤੇ ਅਸੀਂ ਜਿਹੜੇ ਆ ਕੋਈ ਸਾਈਕਲ ਪੈਂਚਰ ਲਾਉਣ ਵਾਲਾ, ਕੋਈ ਕਰਿਆਨਾ ਦੀ ਦੁਕਾਨ ਕਰਨ ਵਾਲਾ, ਕੋਈ ਹੋਰ ਲੋਕਾਂ ਨੂੰ ਟਿਕਟਾਂ ਦਿੱਤੀਆਂ ਤੇ ਲੋਕਾਂ ਨੇ ਉਹਨਾਂ ਨੂੰ ਐਮ ਐਲ ਏ ਬਣਾ ਦਿੱਤਾ। ਹੁਣ ਮਸਲਾ ਆ ਗਿਆ ਕਿ ਜਦੋਂ ਜਲੰਧਰ ਦੀ ਜਿਹੜੀ ਆ ਜਿਮਨੀ ਚੋਣ ਆਈ ਆ ਪਾਰਲੀਮੈਂਟ ਦੀ, ਤੁਹਾਨੂੰ ਪਤਾ ਸਾਡੇ ਉੱਥੇ ਇੱਕ ਐਮ ਪੀ ਦੀ ਡੈਥ ਹੋ ਗਈ ਸੀ ਤੇ ਪਾਰਟੀ ਨੂੰ ਜਲੰਧਰ ਤੋਂ ਕੈਂਡੀਡੇਟ ਨਹੀਂ ਸੀਗਾ ਆਮ ਆਦਮੀ ਪਾਰਟੀ ਨੂੰ।
ਸਭ ਤੋਂ ਪਹਿਲਾਂ ਉਹਨਾਂ ਨੇ ਦੂਜੀ ਪਾਰਟੀ ਤੋਂ ਰਿੰਕੂ ਨੂੰ ਲਿਆ ਕੇ ਆਪਣਾ ਕੈਂਡੀਡੇਟ ਬਣਾਇਆ। ਜਿਹੜਾ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਪਹਿਲਾ ਕੈਂਡੀਡੇਟ ਸੀ, ਉਹ ਟਿਕਟ ਦੇ ਸਮੇਂ ਆਪਣੀ ਪਾਰਟੀ ਨਾਲ ਅਲਵਿਦਾ ਕਹਿ ਕੇ ਦੂਜੀ ਪਾਰਟੀ ਵਿੱਚ ਚਲੇ ਗਿਆ। ਜਿਸ ਪਾਰਟੀ ਵਿੱਚ ਗਿਆ, ਉਹ ਆ ਦੇਸ਼ ਦੀ ਰੂਲਿੰਗ ਪਾਰਟੀ, ਜਿਹੜੀ ਆਪਾਂ ਭਾਰਤੀ ਜਨਤਾ ਪਾਰਟੀ ਕਹਿੰਦੇ ਹਾਂ। ਅਸਲ ਰੌਲਾ ਜਿਹੜਾ ਆ, ਇਹ ਦੋਨਾਂ ਪਾਰਟੀਆਂ ਦਾ, ਕਿਉਂਕਿ ਪੰਜਾਬ ਦੇ ਵਿੱਚ ਨਾ ਤਾਂ aamaadmiparty ਦਾ ਐਡਾ ਕੇਡਰ ਆ ਜਿਹੜਾ ਪਾਰਲੀਮੈਂਟ ਦੀਆਂ ਚੋਣਾਂ ਦੇ ਲਈ ਨਹੀਂ ਆਪਣਾ ਕਰ ਸਕੇ। ਇਹ ਵੀ ਦੂਜੀਆਂ ਪਾਰਟੀਆਂ ਦੇ ਬੰਨੇ ਝਾਕਦੇ ਆ, ਇੱਧਰ ਉੱਧਰੋਂ ਕੈਂਡੀਡੇਟ ਆਉਣ, ਪਰ ਜਿਹੜੇ ਨਹੀਂ ਗੱਲ ਚੱਲੀ ਤੇ ਆਪਣੇ ਪੰਜ ਮੰਤਰੀ ਖੜੇ ਕਰਨੇ ਪਏ ਔਰ ਚਾਰ ਜਿਹੜੇ ਆ ਉਹ ਮੌਜੂਦਾ ਐਮ ਐਲ ਏ ਜਿਹੜੇ ਆ ਉਹ ਖੜੇ ਕਰਨੇ ਪਏ ਆ। ਇਹ ਹਾਲਾਤ ਪੰਜਾਬ ਦੇ ਵਿੱਚ ਬਣ ਗਏ। ਇਵੇਂ ਜਿਹੜੀ ਭਾਰਤੀ ਜਨਤਾ ਪਾਰਟੀ ਆ, ਇਹਦਾ ਲੰਬੇ ਸਮਾਂ ਤੋਂ ਜਿਹੜਾ ਅਲਾਇੰਸ ਆ, ਮੈਂ ਸਮਝਦਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਜਾਬ ਦੇ ਵਿੱਚ ਉਹ ਚੱਲ ਰਿਹਾ ਸੀ ਤੇ ਇੱਥੋਂ ਜਿਹੜੀ ਇਹ ਪਾਰਟੀ ਆ, ਇਹ ਤਿੰਨ ਸੀਟਾਂ ਦੇ ਉੱਪਰ ਇਲੈਕਸ਼ਨ ਲੜਦੀ ਸੀ ਤੇ ਬਾਕੀ ਦਸ ਸੀਟਾਂ ਸ਼੍ਰੋਮਣੀ ਅਕਾਲੀ ਦਲ ਲੜਦਾ ਸੀ। ਹੁਣ ਜਿਉਂ ਨਾਤਾ ਟੁੱਟਿਆ ਸ਼੍ਰੋਮਣੀ ਅਕਾਲੀ ਦਲ ਦਾ ਭਾਰਤੀ ਜਨਤਾ ਪਾਰਟੀ ਨਾਲ, ਜਿਉਂ ਨਾਤਾ ਟੁੱਟਿਆ ਤੇ ਉਹਨਾਂ ਨੂੰ ਤੇਰਾਂ ਕੈਂਡੀਡੇਟ ਜਿਹੜੇ ਆਪਣੇ ਖੜੇ ਕਰਨ ਵਾਸਤੇ ਜਿਹੜੀਆਂ ਆ ਉਹ ਫਿਰ ਗੱਲ ਸੋਚਣੀ ਵਿਚਾਰਨੀ ਪਈ। ਉਹਦੇ ਵਾਸਤੇ ਵੀ ਭੰਨਤੋੜ ਜਿਹੜੀ ਆ ਉਸ ਪਾਰਟੀ ਨੇ ਵੀ ਸ਼ੁਰੂ ਕੀਤੀ ਆ ਔਰ ਲਗਾਤਾਰ ਹਾਲੇ ਨਿਰੰਤਰ ਉਹ ਜਾਰੀ ਆ। ਸੋ ਇਸੇ ਕਰਕੇ ਮੈਂ ਸਮਝਦਾ ਕਿ ਇਹਨਾਂ ਪਾਰਟੀਆਂ ਦੇ ਵਿੱਚ ਇਹ ਵੱਡੀ ਕਮੀ ਰਹੀ ਔਰ ਇਹ ਕਮੀ ਅੱਜ ਮੈਨੂੰ ਹੋਰ ਸਾਰੀਆਂ ਪਾਰਟੀਆਂ ਵਿੱਚ ਵੀ ਨਜ਼ਰ ਆਉਂਦੀ ਆ। ਉਹ ਵੱਡੀ ਜਿਹੜੀ ਕਮੀ ਨਜ਼ਰ ਆ ਰਹੀ ਆ, ਉਹ ਆ ਜਿਹੜੀਆਂ ਰਿਜ਼ਰਵ ਸੀਟਾਂ ਆ ਉਹਨਾਂ ਦੇ ਉੱਪਰ, ਕਿਉਂਕਿ ਮੈਂ ਕਿਤੇ ਨਾ ਕਿਤੇ ਦਲਜੀਤ ਜੀ ਇਹ ਗੱਲ ਮਹਿਸੂਸ ਕਰ ਰਿਹਾ ਕਿ ਪੋਲੀਟੀਕਲ ਪਾਰਟੀਆਂ ਨੇ ਇਸ ਗੱਲ ਦੇ ਉੱਪਰ ਕਦੀ ਡੀਪਲੀ ਵਿਚਾਰ ਨਹੀਂ ਕੀਤੀ ਕਿ ਸਾਡੀਆਂ ਜਿਹੜੀਆਂ ਆ ਉਹ ਚੌਂਤੀ ਰਿਜ਼ਰਵ ਅਸੈਂਬਲੀ ਹਲਕੇ ਆ, ਸਾਡੀਆਂ ਜਿਹੜੀਆਂ ਚਾਰ ਪਾਰਲੀਮੈਂਟ ਉਹ ਰਿਜ਼ਰਵ ਆ ਔਰ ਉਹਨਾਂ ਵਾਸਤੇ ਜਿਹੜੇ ਆ ਰਿਜ਼ਰਵ ਕੈਟਾਗਰੀ ਦੇ ਕੈਂਡੀਡੇਟਾਂ ਨੂੰ ਪ੍ਰਮੋਟ ਨਹੀਂ ਕੀਤਾ।
ਨਹੀਂ ਕੀਤਾ।
ਜੇ ਅੱਜ ਪੰਜ ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਮੇਨ ਜਿਹੜੀਆਂ ਲੜ ਰਹੀਆਂ, ਕਿਤੇ ਜੇ ਸਿਮਰਨਜੀਤ ਸਿੰਘ ਮਾਨ ਨੂੰ ਗਿਣ ਲਈਏ ਤਾਂ ਛੇ ਪਾਰਟੀਆਂ ਬਣ ਜਾਣੀਆਂ, ਤੇ ਛੇਆਂ ਪਾਰਟੀਆਂ ਨੂੰ ਜੇ ਚਾਰ ਚਾਰ ਚਾਹੀਦੇ ਆ ਤਾਂ ਛੇ ਚੌਕਾ ਚੌਵੀ, ਪੱਚੀ ਕੈਂਡੀਡੇਟ ਰਿਜ਼ਰਵ ਉਹ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ, ਜਿਨ੍ਹਾਂ ਦੀ ਅੱਜ ਕਮੀ ਜਿਹੜੀ ਆ ਸਾਰੀ ਪਾਰਟੀਆਂ ਨੂੰ ਖੜਕ ਰਹੀ ਆ, ਨਜ਼ਰ ਆ ਰਹੀ ਆ। ਸੋ ਇੱਕ ਇਹ ਸਿਗਨਲ ਵੀ ਆ, ਇੱਕ ਇਹ ਪਾਰਟੀਆਂ ਨੂੰ ਹੁਣ ਸੋਚਣਾ ਵੀ ਪਊਗਾ, ਜੋ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਲਕੇ ਹੋਰ ਵਧਣੇ ਆ, ਜੋ ਇਹਨਾਂ ਦੀ ਹੋ ਸਕਦੀ ਆ ਪਾਰਲੀਮੈਂਟ ਦੇ ਹਲਕੇ ਵੀ ਵਧਣ ਦੀ ਸੰਭਾਵਨਾ ਆ, ਅਸੈਂਬਲੀ ਹਲਕੇ ਵਧਣ ਦੀ ਵੀ ਸੰਭਾਵਨਾ ਆ, ਤੇ ਇਹਦੇ ਵਿੱਚ ਵੱਡੇ ਘਰਾਣੇ ਜਿਹੜੇ ਆ ਉਹਨਾਂ ਨੂੰ ਇਹ ਵੀ ਸੋਚਣਾ ਪਊਗਾ ਜੇ ਅਸੀਂ ਰਾਜ ਕਰਨਾ ਤੇ ਸਾਨੂੰ ਇਹਨਾਂ ਕਮਿਊਨਿਟੀ ਨੂੰ ਵੀ ਬਰਾਬਰ ਪੈਰਲਲ ਲਿਆਉਣਾ ਪਊਗਾ, ਰੱਖਣਾ ਪਊਗਾ।
ਪੈਰਲਲ ਲਿਆਉਣਾ ਪਊਗਾ।
ਇਹ ਵੀ ਰਾਜਨੀਤੀ ਦੇ ਵਿੱਚ ਅਗਾਂਹ ਵਧਣਗੇ ਤਾਂ ਹੀ ਇਹ ਸੀਟਾਂ ਪੂਰੀਆਂ ਕੀਤੀਆਂ ਜਾ ਸਕਦੀਆਂ। ਸੋ ਇਸ ਕਰਕੇ ਇਹ ਜਿਹੜੀ ਇਸ ਵਾਰੀ ਦੀ ਇਲੈਕਸ਼ਨ ਵਾ, ਇਹ ਇਲੈਕਸ਼ਨ ਨੇ ਜਿੱਥੇ ਦੇਸ਼ ਦੀ ਸਰਕਾਰ ਦਾ ਫੈਸਲਾ ਕਰਨਾ, ਉੱਥੇ ਪਾਰਟੀਆਂ ਨੂੰ ਵੀ ਇਸ ਗੱਲ 'ਤੇ ਫੈਸਲਾ ਕਰਨ ਲਈ ਮਜਬੂਰ ਕਰਨਾ ਕਿ ਇਹਨਾਂ ਲੋਕਾਂ ਨੂੰ ਵੀ ਜਿਹੜੀ ਆ ਉਸ ਤਰੀਕੇ ਦੇ ਨਾਲ ਤਿਆਰ ਕਰਨਾ ਜਿਹੜਾ ਇਹ ਪਾਰਟੀਆਂ ਦੀ ਮਜਬੂਰੀ ਬਣ ਜਾਣਾ, ਔਰ ਪਾਰਟੀਆਂ ਨੂੰ ਇੱਥੇ ਹੁਣ ਤੋਂ ਸੋਚ ਵਿਚਾਰ ਉਹ ਕਰਨੀ ਚਾਹੀਦੀ ਆ।
ਬਾਕੀ ਮੈਂ ਸਮਝਦਾ ਕਿ ਜੋ ਵੀ ਰਿਜ਼ਲਟ ਆਊਗਾ, ਮੈਨੂੰ ਪੂਰਨ ਆਸ ਆ ਕਿ ਪੰਜਾਬ ਦੇ ਲੋਕ ਬੜੇ ਸਿਆਣੇ ਆ। ਜਿਹੜੇ ਵੀ ਕੈਂਡੀਡੇਟ ਆਉਣਗੇ, ਇਹ ਪਾਰਟੀਆਂ ਬਾਰੇ ਵੀ ਵਿਚਾਰ ਕਰਨਗੇ, ਕੈਂਡੀਡੇਟਾਂ ਬਾਰੇ ਵੀ ਵਿਚਾਰ ਕਰਨਗੇ ਕਿ ਕਿਹੜਾ ਕੈਂਡੀਡੇਟ ਜਿਹੜਾ ਆ ਉਹ ਹਰ ਇਲੈਕਸ਼ਨ ਦੇ ਵਿੱਚ ਟਪੂਸੀਆਂ ਮਾਰਦਾ, ਖੱਬਿਓਂ ਸੱਜੇ, ਸੱਜਿਓਂ ਖੱਬੇ ਜਾਂਦਾ, ਆਪਣਾ ਮੌਕਾ ਦੇਖ ਕੇ ਉਹ ਆਉਂਦਾ। ਹੁਣ ਲੋਕ ਜਿਹੜੇ ਆ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਆ। ਔਰ ਸਾਡੇ ਮਰਹੂਮ ਲੀਡਰ ਪ੍ਰਕਾਸ਼ ਸਿੰਘ ਬਾਦਲ ਸਾਨੂੰ ਹਮੇਸ਼ਾ ਕਿਹਾ ਕਰਦੇ ਸੀ, ਕਾਕਾ ਪਾਰਟੀ ਆਪਣੀ ਮਾਂ ਆ, ਇਹ ਆਪਣੀ ਮਾਂ ਪਾਰਟੀ ਜਿਹੜੀ ਆ ਇਹ ਕਦੇ ਨਹੀਂ ਛੱਡਣੀ ਚਾਹੀਦੀ। ਸੋ ਅਸੀਂ ਤਾਂ ਅੱਜ ਵੀ, ਮੈਂ ਤਾਂ ਉਸ ਗੱਲ 'ਤੇ ਪਹਿਰਾ ਦਿੰਦਾ, ਮੈਨੂੰ ਮੈਂ ਅੱਸੀ ਦਾ ਮੈਂਬਰ ਹਾਂ ਸ਼੍ਰੋਮਣੀ ਅਕਾਲੀ ਦਲ ਦਾ, ਬਤਾਲੀ ਤਰਤਾਲੀ ਸਾਲ ਹੋ ਗਏ, ਬੜਾ ਚਾਰ ਵਾਰੀ ਐਮ ਐਲ ਏ ਵੀ ਬਣਿਆ, ਮੰਤਰੀ ਵੀ ਬਣਿਆ, ਉਸ ਤੋਂ ਬਾਅਦ ਵੀ ਇਲੈਕਸ਼ਨ ਲੜੀ ਆ, ਪਰ ਪਾਰਟੀ ਤੋਂ ਖੱਬੇ ਸੱਜੇ ਕਦੇ ਨਹੀਂ ਝਾਕਿਆ। ਇਹ ਬਹੁਤ ਘੱਟ ਬੰਦੇ ਅੱਜ ਦੀ ਰਾਜਨੀਤੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦੇ ਆ। ਅੱਜ ਪਾਰਟੀ 'ਚ ਤੁਹਾਨੂੰ ਦੇਖਣ ਨੂੰ ਮਿਲਦੇ ਆ। ਅੱਜ ਪਾਰਟੀ ਮਾੜੀ ਜਿਹੀ ਗੱਲ ਦੇ ਉੱਪਰ ਟਿਕਟ ਨਹੀਂ ਮਿਲੀ ਜਾਂ ਕੋਈ ਅਹੁਦਾ ਨਹੀਂ ਮਿਲਿਆ, ਪਾਰਟੀ 'ਚੋਂ ਬਾਗੀ ਹੋ ਕੇ ਦੂਜੀਆਂ ਪਾਰਟੀਆਂ ਵੱਲ ਮੂੰਹ ਕਰ ਲੈਂਦੇ। ਪਰ ਜਦ ਕਿ ਸਾਰੀਆਂ ਪਾਰਟੀਆਂ ਵਿੱਚ ਇਹੀ ਹਾਲਾਤ ਆ, ਸਿਚੁਏਸ਼ਨ ਇੱਕੋ ਜਿਹੀ ਆ।
ਜੀ
ਕਿਸੇ ਪਾਰਟੀ ਦੇ ਵਿੱਚ ਵੀ ਤੁਸੀਂ ਚਲੇ ਜਾਓ, ਕੋਈ ਜ਼ਰੂਰੀ ਨਹੀਂ ਹੁੰਦਾ ਕਿ ਉਹ ਪਾਰਟੀ ਤੁਹਾਨੂੰ ਜਾਂਦਿਆਂ ਨੂੰ ਚੇਅਰ ਦੇ ਦੇ, ਉੱਥੇ ਵੀ ਇੱਕ ਵਰਕਰ ਤੋਂ ਉੱਠਣਾ ਪੈਂਦਾ, ਕੰਮ ਕਰਨਾ ਪੈਂਦਾ। ਸੋ ਇਸ ਕਰਕੇ ਮੈਂ ਸਮਝਦਾ ਅੱਜ ਜਿਹੜੀ ਵੱਡੀ ਰੱਦੋ ਬਦਲ ਆ, ਇਹ ਪੋਲੀਟੀਕਲ ਪਾਰਟੀਆਂ ਦੇ ਲਈ ਇੱਕ ਸੰਕੇਤ ਵਾ, ਇੱਕ ਸੋਚਣ ਵਾਲੀ ਗੱਲ ਵਾ, ਇੱਕ ਉਹਨਾਂ ਨੂੰ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਿਹੜੇ ਪਾਰਟੀਆਂ ਇਹਨਾਂ ਗੱਲਾਂ ਨੂੰ ਲੈ ਕੇ ਕੰਮ ਕਰਨਗੀਆਂ, ਉਹੀ ਲੋਕਾਂ ਕੋਲੋਂ ਵੋਟਾਂ ਲੈ ਸਕਣਗੀਆਂ। ਇਹ ਟਪੂਸੀ ਬਾਰ ਲੋਕਾਂ ਨੂੰ ਜਿਹੜੀ ਆ ਉਹ ਕੋਈ ਕਿਸੇ ਨੇ ਉਹਨਾਂ ਨੂੰ ਨਹੀਂ ਪੁੱਛਣਾ।
ਨਹੀਂ, ਮੂੰਹ ਨਹੀਂ ਲਾਉਣਾ
ਹੁਣ ਮੈਨੂੰ ਕੱਲ੍ਹ ਦਾ ਇੱਕ ਬੰਦੇ ਨੇ ਸਵਾਲ ਪੁੱਛ ਰਿਹਾ ਆ ਕਿ ਡੱਲਣ ਸਾਹਿਬ, ਤੁਹਾਡਾ ਬਹੁਤ ਦੁਆਬੇ ਦਾ ਲੀਡਰ ਸੀ ਪਵਨ ਟੀਨੂ ਜੀ, ਉਹ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਚਲੇ ਗਿਆ।
ਜੀ।
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਅਸੀਂ ਇੱਕ ਇਹ ਬ੍ਰਹਮ ਸ਼ਾਸਤਰ ਜਿਹੜਾ ਉਹ ਭੇਜਿਆ, ਜਿਹਦਾ bjp ਹੈ ਨਾ ਮਿਜ਼ਾਈਲਾਂ ਬਣਾਉਂਦੀ ਆ, ਇਹ ਬ੍ਰਹਮ ਸ਼ਾਸਤਰ ਗਿਆ ਉਸ ਪਾਰਟੀ ਦੇ ਵਿੱਚ।
ਜੀ
ਇਹ ਜਿੱਦਾਂ ਇਹਨੇ ਇੱਥੇ ਦੁਆਬੇ 'ਚ ਕੋਈ ਐਸੀ ਲੀਡਰ ਨਹੀਂ ਖ ਬਰਾਬਰ ਖੜ੍ਹਨ ਦਿੱਤਾ, ਉੱਚਾ ਨਹੀਂ ਹੋਣ ਦਿੱਤਾ, ਸਾਰਿਆਂ ਨੇ ਜੜ੍ਹਾਂ ਹੀ ਵੱਢੀਆਂ।
ਜੀ।
ਇਹ ਹੁਣ aamaadmiparty ਦੇ ਵਿੱਚ ਜਾ ਕੇ ਵੀ ਖਿਲਾਰਾ ਨਵਾਂ ਪਾਊਗਾ ਬਹੁਤ ਛੇਤੀ ਤੁਹਾਡੇ ਸਾਹਮਣੇ। ਇਹ ਗੱਲ ਨੇ ਸਾਨੂੰ ਕੋਈ ਬਹੁਤ ਚਿੰਤਾ ਕਰਨ ਦੀ ਲੋੜ ਨਹੀਂ, ਜਿਹੜਾ ਸਾਡਾ ਨਹੀਂ ਹੋ ਸਕਿਆ ਹੁਣ ਉਹਨਾਂ ਦਾ ਵੀ ਨਹੀਂ ਸਕਿਆ ਇਹਨਾਂ।
ਬਿਲਕੁਲ ਜੀ, ਇਹਦੇ ਵਿੱਚ ਸਿਆਸੀ ਹਲਕਿਆਂ ਦੇ ਵਿੱਚ ਇਹ ਵੀ ਬੜੀਆਂ ਕਨਸੋਆਂ ਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ, ਉਹਨਾਂ ਨੇ ਪਵਨ ਟੀਨੂ ਨੂੰ ਬਹੁਤ ਵੱਡੀਆਂ ਸਹੂਲਤਾਂ ਦਿੱਤੀਆਂ ਜਦੋਂ ਆਇਆ, ਤੇ ਇਹਨਾਂ ਦਾ ਬੜਾ ਪਾਰਟੀ ਦੇ ਵਿੱਚ ਬਹੁਤ ਅਹਿਮ ਸਥਾਨ ਰੱਖਿਆ ਸੀਗਾ।
ਸੋ
ਪਰ ਇੰਨਾ ਕੁਝ ਹੋਣ ਦੇ ਬਾਵਜੂਦ, ਜਿਵੇਂ ਅਸੀਂ ਗੱਲ ਦੱਸੀ ਆ ਵੀ ਪਾਰਟੀਆਂ ਵੱਲੋਂ ਦਿੱਤਿਆ ਤੇ ਜਾਣਾ, ਇਹ ਤੁਹਾਡੀ ਬਿਲਕੁਲ ਗੱਲ ਹੰਡਰਡ ਪਰਸੈਂਟ ਸਹੀ ਹੈ ਵੀ ਜਿਹੜਾ ਬੰਦਾ ਉਸ ਮਾਂ ਪਾਰਟੀ ਦਾ ਨਹੀਂ ਰਿਹਾ ਤੇ ਦੂਸਰੀ ਪਾਰਟੀ ਜਾ ਕੇ ਕਿੰਨਾ ਕੁ ਸਾਥ ਹੋਊਗਾ। ਸਰਦਾਰ sohan singh thandal ਜੀ, ਜਿਹੜਾ ਇਸ ਹਲ ਰੱਦੋ ਬਦਲ ਨੂੰ ਲੈ ਕੇ ਆਪਾਂ ਫਾਈਨਲ ਤੇ ਆਈਏ ਵੀ ਜਿਹੜਾ ਪੰਜਾਬ ਦਾ ਭਵਿੱਖ ਕੀ ਹੋਊਗਾ, ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਦੋ ਹਜ਼ਾਰ ਚੌਵੀ ਦੀਆਂ ਗੱਲਾਂ ਕਰਦੇ ਅਸੀਂ ਸਿਰਫ ਤੇ ਸਿਰਫ ਪੰਜਾਬ ਦੀ ਗੱਲ ਕਰਦੇ ਹਾਂ। ਜੇ ਪਾਰਟੀਆਂ ਦੀ ਇਹੋ ਜਿਹੀ ਨੈਸ਼ਨਲ ਪਾਰਟੀਆਂ ਜਿਹੜੀਆਂ ਖੇਤਰੀ ਪਾਰਟੀਆਂ ਰੱਦੋ ਬਦਲ ਹੋ ਰਹੀ ਹੈ, ਇਹੋ ਜਿਹਾ ਧੁਰੰਧਰ ਲੀਡਰ ਆਇਆ ਤੇ ਉਹਦੇ ਨਾਲ ਕੀ ਉਹਨਾਂ ਪੰਜਾਬ ਦਾ ਭਵਿੱਖ ਆਉਣ ਵਾਲਾ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ ਦਲਜੀਤ ਜੀ, ਜਦੋਂ ਮੈਂ ਦੇਖ ਰਿਹਾ, ਜਦੋਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਪੰਜ ਛੇ ਪਾਰਟੀਆਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਹੀਆਂ, ਇਹ ਕਿਸੇ ਪਾਰਟੀ ਦੀ ਵੀ ਜਿਹੜੀ ਆਪਾਂ ਜੇ ਸਹੀ ਦੇਖੀਏ ਇਸ ਵੇਲੇ, ਇਹ ਨੈਸ਼ਨਲ ਪਾਰਟੀਆਂ ਜਿਹੜੀਆਂ ਸਾਡੇ ਕੋਲ ਦੋ ਤਿੰਨ ਆ, congress ਪਾਰਟੀ ਆ, ਭਾਰਤੀ ਜਨਤਾ ਪਾਰਟੀ ਆ, ਜਾਂ ਜਿਹੜੀ aamaadmiparty ਕਹਿੰਦੀ ਅਸੀਂ ਨੈਸ਼ਨਲ, ਪਰ ਮੈਂ ਉਹਨੂੰ ਨੈਸ਼ਨਲ ਪਾਰਟੀ ਇਸ ਕਰਕੇ ਨਹੀਂ ਮੰਨਦਾ ਕਿ ਉਹਨੇ ਸਾਰੇ ਹਿੰਦੁਸਤਾਨ ਦੇ ਵਿੱਚ ਕੈਂਡੀਡੇਟ ਤਾਂ ਵੀਹ ਇੱਕੀ ਖੜ੍ਹੇ ਕੀਤੇ ਆ ਅਤੇ ਉਹ ਨੈਸ਼ਨਲ ਉਹਨੀ ਸਰਕਾਰ ਕੀ ਬਣਾਉਣੀ ਆ, ਉਹ ਇਸ ਕਾਬਲ ਨਹੀਂ ਹੈ।
ਜੀ ਜੀ
ਦੂਜੀ ਪਾਰਟੀ ਰਹਿ ਗਈ ਜਿਹੜੀ congress ਪਾਰਟੀ ਆ। congress ਪਾਰਟੀ ਜਿਹੜੀ ਆ ਉਹ ਵੀ ਅੱਜ ਜਿਹੜੀ ਆ ਉਹਨਾਂ ਨੇ ਬਹੁਤ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਇੰਡੀਆ ਗਠਬੰਧਨ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਬੇਸ਼ੱਕ ਪਾਰਟੀਆਂ ਇਕੱਠੀਆਂ ਹੋ ਗਈਆਂ, ਪਰ ਜਿਹੜੀ ਉਹਦੀ ਹਾਈਲੀ ਲੀਡਰਸ਼ਿਪ ਆ ਉਹ ਹਾਲੇ ਡਿਸਾਈਡ ਨਹੀਂ ਕਰ ਸਕੀ ਕਿ ਸਾਡਾ ਕੱਲ੍ਹ ਨੂੰ ਲਾੜਾ ਕੌਣ ਹੋਊਗਾ, ਸਾਡਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਕਿਹੜਾ ਆ। ਇਹ ਇੱਕ ਵੱਡੀ ਜਿਹੜੀ ਅੱਜ ਹਿੰਦੁਸਤਾਨ ਦੇ ਲੋਕਾਂ ਦੇ ਵਿੱਚ ਇਹ ਵੱਡੀ ਇੱਕ ਦੁਵਿਧਾ ਆ ਕਿ ਜੇ ਅਸੀਂ ਜੇ ਵੋਟ ਪਾਉਣੀ ਆ ਤਾਂ ਕਿਹੜੇ ਪ੍ਰਦੇਸ਼ ਨੂੰ ਬਾਗਡੋਰ ਕਿਹਨੂੰ ਸੰਭਾਲਣੀ ਆ।
ਲੀਡਰ ਕਿਹੜਾ ਹੋਊਗਾ?
ਇਹ ਜਿਹੜੀ ਇੰਡੀਆ ਗਠਬੰਧਨ ਬਣਿਆ, ਕਿਹੜੀ ਪਾਰਟੀ ਇਹਨਾਂ ਦੇ ਵਿੱਚੋਂ ਰੂਲਿੰਗ ਪਾਰਟੀ ਜਾਊਗੀ, ਹੈੱਡ ਹੋਊਗਾ, ਤੇ ਉਹ ਜਿਹੜੇ ਉਹ ਵਿਚਾਰ ਕਰਦੇ ਆ ਤਾਂ ਫਿਰ ਲੋਕਾਂ ਨੂੰ ਹਾਲੇ ਇਸ ਚੀਜ਼ ਦਾ ਹਨੇਰਾ ਆ।
ਗਠਜੋੜ ਬੜੀ
aamaadmiparty ਔਰ congress ਜਿਹੜੀ ਆ ਉਸ ਪਾਰਟੀ ਦਾ, ਇੰਡੀਆ ਪਾਰਟੀ ਦਾ ਹਿੱਸਾ ਆ, ਪਰ ਪੰਜਾਬ ਦੇ ਵਿੱਚ ਦੋਨੋਂ ਵੱਖ-ਵੱਖ ਲੜਦੇ ਆ।
ਵੱਖ ਵੱਖ
ਅੱਜ ਲੋਕ ਇਹ ਵੀ ਸੋਚਦੇ ਆ ਵੀ ਜੇ ਅਸੀਂ ਇੱਥੇ ਐਮ ਪੀ ਜਿਤਾਤਾ ਝਾੜੂ ਦਾ, ਉਹ ਕਿਹੜੀ ਪਾਰਟੀ ਨੂੰ ਵੋਟ ਪਾਊਗਾ ਦਿੱਲੀ ਜਾ ਕੇ ਪ੍ਰਾਈਮ ਮਿਨਿਸਟਰ ਬਣਾਉਣ ਵਾਸਤੇ? ਜੇ ਅਸੀਂ congress ਦਾ ਬਣਾਤਾ, ਉਹ ਕਿਹਨੂੰ ਵੋਟ ਪਾਊਗਾ? ਇਹ ਮਤਲਬ ਇੱਥੇ ਵੱਖ-ਵੱਖ ਲੜਦੇ ਆ, ਦਿੱਲੀ ਜਾ ਕੇ ਕਹਿੰਦੇ ਅਸੀਂ ਇਕੱਠੇ ਆ। ਇਹ ਸਮਝ ਨਹੀਂ ਆਉਂਦੀ। ਚਲੋ ਉੱਦਾਂ ਤਾਂ ਬਹੁਤ ਸਾਰੇ ਦਰਿਆ ਰੱਖਿਆ ਕਿ ਸਮੁੰਦਰ 'ਚ ਜਾ ਡਿੱਗਦੇ ਆ, ਉਹ ਸਾਰੇ ਉੱਥੇ ਹੁੰਦੇ, ਪਰ ਲੱਭਦਾ ਕੁਛ ਨਹੀਂ ਹੁੰਦਾ, ਉਹ ਪਾਣੀ ਕਿਹੜੇ ਦਰਿਆ ਦਾ ਆ, ਸਮੁੰਦਰ ਇੱਦਾਂ ਦਾ ਹੁੰਦਾ।
ਗੇੜ ਜਰਾ
ਸੋ ਇਹ ਕਨਫਿਊਜ਼ਨ ਬਹੁਤ ਵੱਡਾ ਜਿਹੜਾ ਆ ਉਹ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ। ਸੋ ਪੰਜਾਬ ਦੇ ਵਿੱਚ ਲੋਕ ਇਸ ਗੱਲ ਨੂੰ ਅੱਜ ਸਮਝਣ ਲੱਗ ਪਏ ਆ ਕਿ ਪੰਜਾਬ ਦੇ ਵਿੱਚ ਜੇ ਸਾਡੇ ਹੱਕ ਹਕੂਕ ਜਿਹੜੇ ਉਹ ਸੇਫ ਆ ਤੇ ਉਹ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ।
ਅਕਾਲੀ ਦਲ
ਬੇਸ਼ੱਕ ਸੈਂਟਰ ਸਾਡੀ ਸਰਕਾਰ ਨਹੀਂ ਬਣਦੀ, ਪਰ ਜਿਹੜੀ ਪੰਜਾਬ ਦੇ ਜਦੋਂ ਹਿੱਤਾਂ ਦੀ ਗੱਲ ਆਉਂਦੀ ਆ, ਚਾਹੇ ਕਿਸਾਨਾਂ ਦੀ ਗੱਲ ਆ, ਇੱਥੇ ਵਪਾਰੀਆਂ ਦੀ ਗੱਲ ਆ, ਸਾਡੇ ਗਰੀਬ ਤਬਕੇ ਦੀ ਗੱਲ ਆ, ਮੁਲਾਜ਼ਮਾਂ ਦੀ ਖਾਸ ਤੌਰ 'ਤੇ ਗੱਲ ਆ, ਤੇ ਸ਼੍ਰੋਮਣੀ ਅਕਾਲੀ ਦਲ ਹੀ ਲੋਕਾਂ ਦੀ ਸਾਹਮਣੇ ਆਉਂਦਾ। ਔਰ ਇਸ ਪਾਰਟੀ ਨੇ ਜਦੋਂ ਵੀ ਮੌਕਾ ਮਿਲਿਆ ਇਹ ਸਾਰੇ ਵਰਗਾਂ ਲਈ ਕੁਛ ਕੀਤਾ। ਲੋਕਾਂ ਦੇ ਕਹਿਣ ਦੀ ਗੱਲ ਆ, ਅਸੀਂ ਓਪਨਲੀ ਕਹਿ ਸਕਦੇ ਹਾਂ ਅਸੀਂ ਕਿਸਾਨਾਂ ਲਈ ਕੀ ਕੀਤਾ, ਅਸੀਂ ਮੁਲਾਜ਼ਮਾਂ ਲਈ ਕੀ ਕੀਤਾ, ਅਸੀਂ ਵਪਾਰੀਆਂ ਲਈ ਕੀ ਕੀਤਾ, ਸਾਡੀ ਇੰਡਸਟਰੀ ਦੀ ਗੱਲ ਵਾ, ਸਾਡੇ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਵਾ, ਉਹ ਅਸੀਂ ਕਿਸ ਤੱਕ ਲੈ ਕੇ ਗਏ ਹਾਂ। ਹੁਣ ਆਹ ਪਾਰਟੀ ਨੂੰ ਦੋ ਸਾਲ ਤੋਂ ਬਾਅਦ ਸਮਾਂ ਸਮਾਂ ਹੋ ਗਿਆ, ਅੱਜ ਸਟੇਜ 'ਤੇ ਕੀ ਕਹਿਣਗੇ ਇਹ?
ਜੀ,
ਕਿਹੜਾ ਇਹ ਕਹਿਣਗੇ ਅਸੀਂ ਦੋ ਢਾਈ ਸਾਲ ਦੇ ਵਿੱਚ ਅਸੀਂ ਆਹ ਕੰਮ ਕਰ ਦਿੱਤਾ, ਜਦਕਿ ਜਿਹੜੀ ਬਹੁਤ ਇਮਾਨਦਾਰ ਪਾਰਟੀ ਕਹਿੰਦੇ ਸੀ, ਅੱਜ ਉਹ ਜਿਹੜਾ ਉਹਨਾਂ ਦਾ ਸੁਪਰੀਮੋ ਆ, ਅੱਜ ਉਹ ਵੱਡੇ ਘੁਟਾਲੇ ਦੇ ਵਿੱਚ ਅੰਦਰ ਚਲੇ ਗਿਆ ਔਰ ਪੰਜਾਬ ਦਿਆਂ ਦੀ ਜਿਹੜੀ ਤਲਵਾਰ ਲਟਕ ਰਹੀ ਆ, ਕਈ ਹੋਰ ਬੰਦਿਆਂ ਉੱਪਰ ਲਟਕ ਰਹੀ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਵੀ ਆ, ਅੱਜ ਉਹਦਾ ਵਿਰੋਧ ਪੰਜਾਬ ਵਿੱਚ ਇਸ ਕਰਕੇ ਹੋ ਰਿਹਾ ਕਿ ਆਮ ਲੋਕ ਵਿਰੋਧ ਕਰ ਰਹੇ ਆ, ਕਿਸਾਨ ਕਰ ਰਹੇ ਆ, ਕਿ ਉਹਨਾਂ ਨੇ ਕਹਿ ਕੇ ਮੁੱਕਰੇ ਆ। ਦੋ ਗੱਲਾਂ ਤੋਂ ਸਾਡੇ ਮਾਨਯੋਗ ਜਿਹੜੇ ਪ੍ਰਧਾਨ ਮੰਤਰੀ ਆ ਉਹ ਪਿੱਛੇ ਹੋ ਗਏ, ਮੁੱਕਰ ਗਏ। ਇੱਕ ਹਾਂ ਇੱਕ ਉਹਨਾਂ ਨੇ ਆਪਣੇ ਜਿਸ ਵੇਲੇ ਇੱਥੇ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾਂ 'ਤੇ ਆਏ ਆ, ਸੁਲਤਾਨਪੁਰ, ਉਹਨਾਂ ਨੇ ਬੰਦੀ ਸਿੰਘਾਂ ਨੂੰ ਰਿਹਾਈ ਕਰਨ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਐਲਾਨ ਕੀਤਾ ਸੀ, ਉਹ ਤੋਂ ਮੁੱਕਰ ਗਏ।
ਲੋਕਾਂ ਦੇ ਨਾਲ ਵਾਅਦਾ ਖਿਲਾਫ
ਦੂਸਰਾ, ਉਹਨਾਂ ਨੇ ਕਿਸਾਨਾਂ ਦੇ ਸੰਘਰਸ਼ ਤੋਂ ਬਾਅਦ ਉਹਨਾਂ ਨਾਲ ਸਮਝੌਤਾ ਕਰ ਲਿਆ, ਉਹ ਤੋਂ ਮੁੱਕਰ ਗਏ। ਅੱਜ ਇਸੇ ਕਰਕੇ ਜਿਹੜੇ ਲੋਕ ਆ, ਉਹਨਾਂ ਦੀ ਜਿਹੜੀ ਮੁਖਾਲਫਤ ਕਰ ਰਹੇ ਆ, ਅੱਜ ਉਹਨਾਂ ਨੂੰ ਫੇਸ ਕਰਨਾ ਪੈ ਰਿਹਾ। ਬੇਸ਼ੱਕ ਕੈਂਡੀਡੇਟ ਕਿਉਂ ਤਕੜੀ ਪਾਰਟੀ ਆ, ਖੜੀ ਕਰ ਦੇਵੇ, ਇੱਧਰ ਉੱਧਰੋਂ ਕਰਕੇ ਕਰੀ ਜਾਣ, ਪਰ ਉਹਨਾਂ ਨੂੰ ਉਹਨਾਂ ਨੂੰ ਜਿੱਤ ਲੈਣਾ ਪੰਜਾਬ ਦੇ ਵਿੱਚ ਬਹੁਤ ਔਖਾ ਆ। ਇਹ ਮੇਰੇ ਜਿਹੜੀ ਗੱਲ ਆ, ਇਹ ਮੈਂ ਸਾਫ਼ ਸਲੇਟ ਨਾਲ ਲੋਕਾਂ ਦੀ ਜਿਹੜੀ ਆਵਾਜ਼ ਵਾ, ਉਹ ਅੱਜ ਉਹਨਾਂ ਦੇ ਪੱਖ ਵਿੱਚ ਨਹੀਂ ਜਾ ਰਹੀ।
ਨਹੀਂ ਜੀ, ਨਹੀਂ। ਬਹੁਤ ਬਹੁਤ ਧੰਨਵਾਦ ਸਰਦਾਰ sohan singh thandal.